ਅਸੀਂ ਵੀ ਅੰਮ੍ਰਿਤਧਾਰੀ ਹਾਂ, ਮੈਂ ਉੱਨੀ ਸੌ ਬਾਹਠ ਦਾ ਅੰਮ੍ਰਿਤ ਛਕਿਆ। ਮੇਰਾ ਤਾਂ ਕਿਸੇ ਨੇ ਕਦੇ ਚਰਚਾ ਨਹੀਂ ਕੀਤਾ। ਇੱਕ ਮੁੰਡਾ ਆਉਂਦਾ ਹੈ, ਨਾ ਦਾੜ੍ਹੀ ਰੱਖੀ ਹੈ, ਨਾ ਕੇਸ ਰੱਖੇ ਹੈ, ਅੰਮ੍ਰਿਤ ਛਕ ਲਿਆ ਜੀ, ਤੇ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਇੱਕਦਮ ਚਰਚਾ ਸ਼ੁਰੂ ਹੋ ਜਾਂਦੀ ਹੈ ਕਿ ਯਹਾਂ ਅੰਮ੍ਰਿਤਪਾਲ ਨੇ ਅਹ, ਅੰਮ੍ਰਿਤਪਾਲ ਨੇ ਉਸ ਤੋਂ ਪਹਿਲਾਂ ਕੌਮ ਲਈ, ਪੰਥ ਲਈ ਕੀਤਾ ਕੀ ਸੀ? Who promoted him? ਜਿਹੜਾ ਪੰਜਾਬ ਨੂੰ ਬਾਹਰਲੇ ਵਿਦੇਸ਼ੀ ਲੋਕ ਬੈਠੇ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਤੁਹਾਡੇ ਮਾਧਿਅਮ ਨਾਲ ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਕਿ ਪੰਜਾਬ ਦਾ ਸਿੱਖ ਇਹਨੂੰ ਆਪਣੀ ਧਰਤੀ ਮੰਨਦਾ। ਜਨਰਲ ਹਰਬਖਸ਼ ਸਿੰਘ ਨੇ ਕਿਹਾ ਸੀ, ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਕਹਿਣ ਲੱਗੇ ਬਈ ਜਦੋਂ ਇਹ ਜਨਰਲ ਚੌਧਰੀ ਨੇ ਕਿਹਾ ਕਿ ਤੁਸੀਂ ਬਿਆਸ ਤੋਂ ਪਿੱਛੇ ਹਟ ਜਾਓ, ਉਹਨਾਂ ਨੇ ਕਿਹਾ ਅਸੀਂ ਪਹਿਲਾਂ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਛੱਡ ਆਏ ਹਾਂ, ਲਾਹੌਰ ਛੱਡ ਆਏ ਹਾਂ, ਕਰਤਾਰਪੁਰ ਸਾਹਿਬ ਛੱਡ ਆਏ ਹਾਂ, ਪੰਜਾ ਸਾਹਿਬ ਛੱਡ ਆਏ ਹਾਂ, ਹੁਣ ਮੈਂ ਅਸੀਂ ਇਹ ਧਰਤੀ ਨਹੀਂ ਛੱਡਣ ਲੱਗੇ। ਸੋ ਉਹ ਜਿਹੜੇ ਆ ਉਹ ਪਾਕਿਸਤਾਨੀਆਂ ਦੇ ਹੱਥ 'ਚ ਖੇਡਦੇ ਆ, ਦੇਸ਼ ਦੇ ਦੁਸ਼ਮਣ ਆ। ਪੰਜਾਬ ਦਾ ਵਿੱਚ ਬਸ ਹਿੰਦੁਸਤਾਨ ਦਾ ਵਸਦਾ ਹਰ ਸਿੱਖ ਦੇਸ਼ ਭਗਤ ਹੈ, ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਸਾਨੂੰ ਜਨਰਲ ਅ, ਹਰਬਖਸ਼ ਸਿੰਘ ਦਾ ਵੀ ਇਤਿਹਾਸ, ਅਸੀਂ ਉਹਦੇ ਵੀ ਵਾਰਿਸ ਹਾਂ, ਅਸੀਂ ਹਰੀ ਸਿੰਘ ਨਲੂਏ ਦੇ ਵੀ ਵਾਰਿਸ ਹਾਂ, ਅਸੀਂ ਏਅਰ ਮਾਰਸ਼ਲ ਅਰਜਨ ਸਿੰਘ ਦੇ ਵੀ ਵਾਰਿਸ ਹਾਂ, ਮਾਰਸ਼ਲ ਆਫ the air Arjan Singh ਦੇ। ਅਸੀਂ ਦੇਸ਼ ਭਗਤ ਹੈਗੇ ਆ।